ਘਰ 'ਚ ਸਭ ਤੋਂ ਲੇਟ ਕਰਨ ਵਾਲੀ ਲੇਡੀ ਹਰਜੀਤ ਕੌਰ ਕੇਤਲੀ।
ਸਾਰਿਆਂ ਤੋਂ ਲੇਟ ਕਰਨ ਵਾਲਾ ਤੂੰ ਆ।
ਹਰਜੀਤ ਕੌਰ ਕੇਤਲੀ ਅੱਜ ਬਹੁਤ
ਮੈਂ 6 ਵਜੇ ਦੀ ਉੱਠ ਕੇ ਤੇ ਸਾਰਾ ਕੰਮ ਕਰਕੇ ਤਿਆਰ ਹੋ ਕੇ ਬੈਠੀ, ਉੱਠ ਕੇ ਸਾਰਾ ਕੰਮ ਕਰ ਲਿਆ ਵਾ।
ਆ ਨਿਕਲ ਗਿਆ ਇਨਸਾਫ ਮੰਗਦੀ, ਇਨਸਾਫ ਮੰਗਦੀ ਸਰਕਾਰ।
ਆਹੋ,
ਤੈਨੂੰ ਮੈਂ ਦੱਸਤਾ, ਮੇਰੀ ਉਂਗਲ ਦਾ ਪਤਾ ਨਾ ਤੈਨੂੰ ਪਾਵਰ ਕਿੰਨੀ ਆ। ਓਏ ਏ ਵੇਖੋ, ਕਰਦੇ ਕਰਦੇ ਮਸ਼ੀਨ ਵਾਲੇ ਕਮਰੇ ਚੋਂ ਨਿਕਲੇ।
ਲਓ ਵੀ, ਹਰਜੀਤੀ ਸੈਰ ਸਪਾਟੇ ਕਰਨ ਲੱਗ ਪਈ ਹੁਣ ਜੀ। ਹੈਂ, ਗੇੜੇ ਕੱਢਣ ਤੇ ਆਈ ਹੈ, ਕਹਿੰਦੇ ਸੈਰ ਕਰਨ ਆਈ ਤੇ ਬੀਬੀ ਕਹਿੰਦੇ। 10-15 ਦਿਨਾਂ ਬਾਅਦ ਸੂਰਜ ਵੇਖਿਆ ਹੀ ਭਰਾਵਾ, 15 ਦਿਨਾਂ ਬਾਅਦ।
ਉਹ ਸਹੀ ਗੱਲ ਆ, ਔਖਾ ਹੋ ਜਾਂਦਾ ਫਿਰ ਵੀ ਬਹੁਤ ਟਾਈਮ ਹੋ ਗਏ ਜੀ।
ਆਹੋ, 10-12 ਦਿਨਾਂ ਬਾਅਦ ਵੇਖਿਆ ਨਾ ਮੰਮੀ ਸੂਰਜ। ਮਹਾਨ ਸ਼ਖਸੀਅਤ ਜੀ ਆਉਂਦੇ ਹੋਏ। ਲਓ ਜੀ,
ਆਵੇ ਅੱਸੀ ਗੱਲ।
ਭੈਣ ਹੀ ਵੈਸੇ ਤਗੜੀ ਸੀ, ਨਾਲ ਬੈਠੀ ਰਹੀ ਇੰਨੇ ਦਾ ਯਾਰ। ਨਹੀਂ, ਭੈਣ ਨੇ ਦਿਲ ਨਹੀਂ ਛੱਡਿਆ ਬਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਘਰ 'ਚ ਸਭ ਤੋਂ ਲੇਟ ਕਰਨ ਵਾਲੀ ਲੇਡੀ ਹਰਜੀਤ ਕੌਰ ਕੇਤਲੀ।
ਸਾਰਿਆਂ ਤੋਂ ਲੇਟ ਕਰਨ ਵਾਲਾ ਤੂੰ ਆ।
ਹਰਜੀਤ ਕੌਰ ਕੇਤਲੀ ਅੱਜ ਬਹੁਤ
ਮੈਂ 6 ਵਜੇ ਦੀ ਉੱਠ ਕੇ ਤੇ ਸਾਰਾ ਕੰਮ ਕਰਕੇ ਤਿਆਰ ਹੋ ਕੇ ਬੈਠੀ ਆ।
ਆ ਨਿਕਲ ਗਿਆ ਟਾਈਮ। ਮੈਂ ਆਪ 6 ਵਜੇ ਉੱਠਣ ਵਾਲੀ ਫੜਿਆ ਗਿਆ ਕਿ ਨਹੀਂ?
6 ਵਜੇ ਤਾਂ ਮੈਂ ਕੰਮ ਕਰਕੇ ਬੈਠੀ ਆ ਸਾਰਾ ਕੁਝ।
ਬਸ ਇਹ ਤੁਸੀਂ ਬੈਕ ਕਰਕੇ ਸੁਣ ਸਕਦੇ ਆ, 6 ਵਜੇ ਉੱਠੀ ਆ।
ਬੈਕ ਕਰਕੇ ਕੀ ਸੁਣ ਸਕਦੇ ਆ? ਮੈਂ ਇਹੀ ਕਿਹਾ ਨਾ, ਮੈਂ 6 ਵਜੇ ਤੱਕ ਉੱਠ ਕੇ ਸਾਰਾ ਕੰਮ ਕਰ ਲਿਆ ਵਾ।
ਇਨਸਾਫ ਮੰਗਦੀ, ਇਨਸਾਫ ਮੰਗਦੀ ਸਰਕਾਰ।
ਆਹੋ।
ਤੈਨੂੰ ਮੈਂ ਦੱਸਤਾ, ਮੇਰੀ ਉਂਗਲ ਦਾ ਪਤਾ ਨਾ ਤੈਨੂੰ ਪਾਵਰ ਕਿੰਨੀ ਆ। ਓਏ ਏ ਬਹੁਤ ਪਾਵਰ ਮੇਰੀ ਉਂਗਲ 'ਚ। ਮੋਟਾ ਭੈਣ ਵੇਖੋ, ਹਾਂ ਆ ਗਈ ਭੈਣ ਜੀ ਵੀ, ਭੈਣ ਜੀ ਵੀ ਆ ਗਏ। ਤੁਸੀਂ ਵੇਖਣਾ ਚਾਹੋਗੇ? ਉਹ ਚਾਂਜੀ ਖੁਰਕ ਕਰਦੇ ਕਰਦੇ ਮਸ਼ੀਨ ਵਾਲੇ ਕਮਰੇ ਚੋਂ ਨਿਕਲੇ।
ਰਿਟਾਇਰਮੈਂਟ ਤੇ ਬੰਦੇ ਕਿੰਨੇ ਆ?
ਚਪੇੜਾ ਮਾਰ ਕੇ ਤਿਆਰ ਕਰਨਾ।
ਨਹੀਂ, ਇੱਥੇ ਕਿ ਲੱਫੜ ਮਾਰ ਕੇ ਕੱਢਣ ਲੱਗੇ, ਚੋਰੀ ਚੋਰੀ ਕੀਤੀ ਇੱਥੇ ਕੰਮ ਤੇ। ਆ ਪਾਪਾ ਦਾ ਡਾਂਗ ਲਾ ਕੇ ਬੈਠਾ ਇੱਥੇ, ਕਹਿੰਦਾ ਸਾਲੇ ਨੇ ਇੱਕ ਕੰਮ ਲਾਇਆ, ਰੁਪਈਆ 5000 6000 ਆਉਂਦਾ, ਉਹ ਵੀ ਗਵਾ ਦੇਣ ਲੱਗਾ। ਕਹਿੰਦਾ ਵਾਹ ਵਾਹ ਬੋਲ ਕੇ ਗਿਆ ਇੱਥੇ, ਬਾਈ ਮੇਰਾ ਕੰਮ ਨਾ ਛੱਡ।
ਅੱਜ ਆਖਰੀ ਦਿਨ ਪੁੱਛ।
ਆਖਰੀ ਦਿਨ ਅੱਜ, ਆਖਰੀ ਦਿਨ ਆ। ਸਹੇਲੀ ਤੇਰੀ ਉਹ ਇੱਥੋਂ ਵਾਲੀ ਜਿਹੜੀ ਮੈਡਮ ਆ। ਚੱਲ ਫਿਰ ਤਾਂ ਔਖਾ ਹੋ ਜਾਣਾ ਵਿਚਾਰੀ ਦਾ ਉਹਦਾ।
ਲੁਧਿਆਣੇ ਵਾਲੀ।
ਸਾਲੇ ਲੁਧਿਆਣੇ ਵਾਲੀ ਦਾ ਕੀ ਬਣੂ ਫਿਰ? ਦੋ ਚੱਲ ਆ ਜਾ ਫਿਰ ਕਮੀਨਾ, ਆ ਜਾ, ਮੈਂ ਪਕੌੜੇ ਪੂੜੇ ਕਢਾ ਕੇ ਰੱਖਦਾ।
ਖੰਨੇ ਵਾਲੀ, ਖੰਨੇ ਵਾਲੀ,
ਤੇ ਉਹ ਅਜੂਨੀ ਖੰਨੇ ਵਾਲੀ, ਖੰਨੇ ਵਾਲੀ।
ਖੰਨੇ ਵਾਲੀ,
ਓਏ ਇਹਦਾ ਵੀਰਾ ਤੂੰ ਤਾਂ ਸਾਡੇ ਨਾਲ ਲੰਘਿਆ ਪਿਆ ਵਾ।
ਅੰਮ੍ਰਿਤਸਰ ਵਾਲੀ, ਅੰਮ੍ਰਿਤਸਰ ਵਾਲੀ।
ਅੰਮ੍ਰਿਤਸਰ ਵਾਲੀ ਹੈਗੀ ਆ, ਅੰਮ੍ਰਿਤਸਰ ਵਾਲੀ। ਚਲ ਆਇਆ ਫਿਰ, ਪਕੌੜੇ ਮੈਂ ਕਢਾ ਦੇ ਆ, ਮਿੱਟੀ ਵਾਲੇ ਤੇਲ ਚ ਕਢਾ ਦੇ।
ਉਹ ਵੀ ਹਰਜੀਤੀ ਸੈਰ ਸਪਾਟੇ ਕਰਨ ਲੱਗ ਪਈ ਹੁਣ ਜੀ। ਹੈਂ, ਗੇੜੇ ਕੱਢਣ ਤੇ ਆਈ ਹੈ, ਕਹਿੰਦੇ ਸੈਰ ਕਰਨ ਆਈ ਤੇ ਬੀਬੀ ਕਹਿੰਦੇ।
ਲੈ ਵੀ। ਬਾਅਦ ਧਿਆਨ ਨਾਲ ਮਾੜਾ ਜਿਹਾ। 10-15 ਦਿਨਾਂ ਬਾਅਦ ਸੂਰਜ ਵੇਖਿਆ ਹੀ ਭਰਾਵਾ, 15 ਦਿਨਾਂ ਬਾਅਦ।
ਹੋ ਜਾਂਦਾ ਫਿਰ ਵੀ ਬਹੁਤ ਟਾਈਮ ਹੋ ਗਏ ਜੀ।
ਆਹੋ। 10-12 ਦਿਨਾਂ ਬਾਅਦ ਵੇਖਿਆ ਨਾ ਮੰਮੀ ਸੂਰਜ, ਹੋਰ ਦਿਨ ਹੀ ਨਹੀਂ ਵੇਖਿਆ ਗਿਆ ਇੱਥੇ, ਦਿਨ ਰਾਤ ਦਾ ਪਤਾ ਹੀ ਨਹੀਂ ਲੱਗਦਾ। ਹੁਣ ਤਾਂ ਠੀਕ ਹੋ ਪੂਰੇ ਵਧੀਆ ਨਾ। ਲਓ ਜੀ, ਮਹਾਨ ਸ਼ਖਸੀਅਤ ਜੀ ਆਉਂਦੇ ਹੋਏ। ਲਓ ਜੀ।
ਆਵੇ ਅੱਸੀ ਗੱਲ।
ਭੈਣ ਹੀ ਵੈਸੇ ਤਗੜੀ ਸੀ, ਨਾਲ ਬੈਠੀ ਰਹੀ ਇੰਨੇ ਦਾ ਯਾਰ। ਨਹੀਂ, ਭੈਣ ਨੇ ਦਿਲ ਨਹੀਂ ਛੱਡਿਆ ਬਈ। ਭੈਣ ਕਹਿੰਦੀ ਤਗੜੀ ਹੋ ਕੇ ਰਹੋ, ਕੋਈ ਚੱਕਰ ਨਹੀਂ। ਹਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।